ਪਸ਼ੂ ਪੰਛੀ ਗੰਦਗੀ ਵੀ ਖਾ ਲੈਂਦੇ ਨੇ, ਬਿਸ਼ਟਾ ਵੀ ਖਾ ਲੈਂਦੇ, ਅਚੇਤ। ਲੇਕਿਨ ਮਨੁੱਖ ਨਹੀਂ ਖਾਏਗਾ, ਕਿਉਂਕਿ ਸੁਚੇਤ ਭੁੱਖਾ ਤੇ ਮਰ ਜਾਏਗਾ, ਲੇਕਿਨ ਇਸ ਤਰ੍ਹਾਂ ਨਹੀਂ ਕਰੇਗਾ, ਸੁਚੇਤ ਹੈ। ਪਸ਼ੂ ਖਾ ਲੈਂਦੇ ਕਿਉਂਕਿ ਅਚੇਤ ਨੇ। ਤੇ ਜੇ ਪਸ਼ੂ ਸਰੀਰਕ ਤਲ ਤੇ ਗੰਦਗੀ ਵੀ ਖਾ ਲੈਂਦਾ, ਮਾਨਸਿਕ ਤਲ ਤੇ ਜਿਹੜਾ ਮਨੁੱਖ ਅਚੇਤ ਹੈ ਤੇ ਮਨ ਮੈਲਾ ਹੈ ਉਸਦਾ, ਅਚੇਤ ਹੈ ਜਿਤਨਾ, ਯਕੀਨ ਜਾਣੋ ਫਿਰ ਉਸਦੀ ਹਾਲਤ ਕੀ ਹੋਵੇਗੀ, ਕਿਸ ਤਰ੍ਹਾਂ ਜੀਵੇਗਾ। ਭਗਤ ਕਬੀਰ ਨੇ ਗੱਲ ਖੋਲੀ ਹੈ, ਅਚੇਤ ਕਠੋਰ ਹੋਵੇਗਾ, ਪੱਥਰ ਕਠੋਰ ਹੈ, ਸੁਚੇਤ ਕੋਮਲ ਹੋਵੇਗਾ। ਇਸ ਵਾਸਤੇ ਅਚੇਤ ਨੂੰ ਸੰਗ ਦਿਲ ਕਹਿੰਦੇ ਨੇ। ਸੰਗ ਪੱਥਰ ਹੁੰਦਾ ਹੈ, ਸੰਗ ਦਿਲ, ਪੱਥਰ ਜੈਸਾ ਦਿਲ। ਅਚੇਤ ਸੰਗ ਦਿਲ ਹੋਵੇਗਾ। ਕੋਈ ਕਠੋਰ ਮਨੁੱਖ ਦਿਸੇ ਤੁਹਾਨੂੰ ਤੇ ਬਚਨ ਉਸਦੇ ਕਠੋਰ ਹੋਵਨ, ਬੋਲਣਾ ਕਠੋਰ ਹੋਵੇ, ਹੱਥ ਨਾਲ ਵੀ ਸੱਟ ਮਾਰਦਾ ਹੋਵੇ, ਬੋਲ ਕੇ ਵੀ ਸੱਟ ਮਾਰਦਾ ਹੋਵੇ, ਕਠੋਰ ਹੈ, ਪੱਥਰ ਹੈ, ਅਚੇਤ ਹੈ। ਜਿਤਨਾ ਅਚੇਤ ਹੈ ਉਤਨਾ ਹੀ ਮੈਲਾ ਹੈ। ਸੁਚੇਤ ਹੈ ਉਹ ਹਰ ਇੱਕ ਦੇ ਔਗਣਾਂ ਤੇ ਪਰਦੇ ਪਾਏਗਾ, ਕਿਉਂਕਿ ਉਸ ਨੂੰ ਦਿਸ ਪੈਂਦਾ ਹੈ। ਔਗਣ ਮਨੁੱਖ ਦੀ ਕਮਜ਼ੋਰੀ ਹੈ, ਗੁਣ ਪ੍ਰਭੂ ਦੀ ਦਇਆ ਹੈ, ਉਹਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ। ਪਰ ਅਚੇਤ ਨਿੰਦਕ ਹੋਵੇਗਾ, ਇਤਨੀ ਮੈਂ ਅਰਜ਼ ਕਰਾਂ। ਸੁਚੇਤ ਸਹੀ ਬੋਲੇਗਾ, ਅਚੇਤ ਵਿਅਰਥ ਬੋਲੇਗਾ। ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਹੁਤ ਹੀ ਅਸਮਾਨ ਗਿਰਾਵੇ। ਮੂਰਖ ਦੇ ਅਚੇਤ ਦੇ ਤਿੰਨ ਲੱਛਣ ਦਸੇ ਨੇ: ਵਿਅਰਥ ਆਸ਼ਾ, ਵਿਅਰਥ ਕਰਮ ਤੇ ਵਿਅਰਥ ਗਿਆਨ। ਅਚੇਤ ਮਨੁੱਖ ਦੇ ਲੱਛਣ। ਵਿਅਰਥ ਕਰਮ, ਉਹ ਕੁਝ ਕਰਦਾ ਰਹੇਗਾ ਜੋ ਵਿਅਰਥ ਹੈ, ਨਾ ਖੁਦ ਲਈ ਲਾਭਕਾਰੀ ਨਾ ਦੂਜੇ ਲਈ, ਵਿਅਰਥ ਕਰਮ। ਇਹ ਵਿਅਰਥ ਕਰਮ ਸਮਾਜ ਦੇ ਵਿੱਚ ਵੀ ਚੱਲ ਸਕਦੇ ਨੇ, ਵਿਅਰਥ ਕਰਮ ਧਰਮ ਦੇ ਵਿੱਚ ਵੀ ਚੱਲ ਸਕਦੇ। ਔਰ ਧਰਮ ਦੇ ਵਿੱਚ ਇਸ ਤਰ੍ਹਾਂ ਦੇ ਵਿਅਰਥ ਕਰਮ ਬਹੁਤ ਚੱਲਦੇ ਨੇ, ਬਹੁਤ ਚੱਲਦੇ ਨੇ।
ਵਿਅਰਥ ਕਰਮ ਮੂਰਖ ਦੇ ਲੱਛਣ ਨੇ, ਅਚੇਤ ਦੇ ਲੱਛਣ ਨੇ। ਵਿਅਰਥ ਆਸਾ ਜੋ ਕਦੀ ਪੂਰੀ ਨਹੀਂ ਹੋ ਸਕਦੀ, ਪਰ ਅੰਦਰ ਚਲਾਈ ਜਾਂਦਾ, ਚਲਾਈ ਜਾਂਦਾ। ਮੇਰੇ ਮਿੱਤਰ ਹੀ ਨੇ ਐਤਕੀ ਤੇ ਆਏ ਹੋਏ ਨੇ, ਪੰਜ ਸੱਤ ਸਾਲ ਪਹਿਲੇ ਮੈਨੂੰ ਉਹਨਾਂ ਨੇ ਕਿਹਾ, ਗਿਆਨੀ ਜੀ ਮੇਰੀ ਅੱਖਾਂ 'ਚ ਐਸੀ ਤਾਕਤ ਆ ਜਾਏ, ਉਹ ਜਿਹੜਾ ਬੰਦਾ ਮੇਰੇ ਨਾਲ ਲੜਿਆ ਨਾ ਤੇ ਉਹਨੂੰ ਮੈਂ ਵੇਖਾਂ ਤੇ ਭਸਮ ਹੋ ਜਾਏ। ਮੈਂ ਕਿਹਾ ਵਿਅਰਥ ਆਸਾ ਹੈ, ਇਹ ਆਸਾ ਨਹੀਂ ਪੂਰੀ ਹੋਵੇਗੀ, ਇਹ ਕੱਢ ਦੇ। ਇਹ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਦੇਣਾ, ਇਹ ਕਈਆਂ ਦੀ ਇੱਛਾ ਹੋਵੇਗੀ। ਹਿਟਲਰ ਤੇ ਅੰਦਰੋਂ ਸੋਚਦਾ ਸੀ ਸਾਰਾ ਇੰਗਲੈਂਡ ਭਸਮ ਹੋ ਜਾਏ, ਸਾਰਾ ਰਸ਼ੀਆ ਭਸਮ ਹੋ ਜਾਏ, ਸਭ ਨੂੰ ਮੈਂ ਭਸਮ ਕਰ ਦਿਆਂ, ਖਾਕ ਕਰ ਦਿਆਂ, ਰਾਖ ਕਰ ਦਿਆਂ। ਕੋਈ ਇੱਛਾ ਕਰਦਾ ਤੇ ਕੋਈ ਇੱਛਾ ਦੀ ਪੂਰਤੀ ਵਾਸਤੇ ਯਤਨ ਕਰਦਾ, ਮੈਂ ਰਾਖ ਕਰ ਦਿਆਂ, ਅਗਲੇ ਨੂੰ ਖਾਕ ਕਰ ਦਿਆਂ, ਮਿਟਾ ਦਿਆਂ। ਵਿਅਰਥ ਇੱਛਾ, ਵਿਅਰਥ ਖਾਹਿਸ਼, ਵਿਅਰਥ ਕਰਮ ਤੇ ਵਿਅਰਥ ਗਿਆਨ। ਵਿਅਰਥ ਗਿਆਨ ਕਿਹੜਾ? ਜਿਸ ਨੂੰ ਅਮਲ ਵਿੱਚ ਨਹੀਂ ਲਿਆਣਾ ਤੇ ਇਕੱਠਾ ਕਰੀ ਜਾਣਾ, ਇਕੱਠਾ ਕਰੀ ਜਾਣਾ, ਸਿਰ ਦਾ ਬੋਝ। ਸ਼ੇਖ ਸਾਦੀ ਸਾਹਿਬ ਨੇ ਇਸ ਨੂੰ ਇਸ ਢੰਗ ਨਾਲ ਤਸ਼ਬੀਹ ਦਿੱਤੀ ਹੈ। ਦੁਜ਼ਦੇ ਮੁਹਾਫਿਜ਼ ਬਦਬਹੀ ਖਾਕ ਸ਼ੈਤਾਨ ਨਾਜ਼ਮ ਮੇ ਸ਼ਵਦ। ਉਹ ਕਹਿੰਦਾ ਦਸ ਪੰਦਰਾਂ ਖੱਚਰਾਂ ਦੇ ਉੱਤੇ ਕੁਰਾਨ ਸ਼ਰੀਫ ਲੱਦ ਕੇ ਇੱਕ ਮਸਜਿਦ ਤੋਂ ਦੂਸਰੀ ਮਸਜਿਦ ਦੇ ਵਿੱਚ ਪਹੁੰਚਾ ਦਈਏ ਤੇ ਕਿਆ ਇਹ ਖੱਚਰ ਮੌਲਵੀ ਫਾਜ਼ਲ ਹੋ ਗਈ, ਆਲਮ ਫਾਜ਼ਲ ਬਣ ਗਈ, ਫਕੀਰ ਸਾਈਂ ਬਣ ਗਈ, ਪੀਰ ਸਾਈਂ ਬਣ ਗਈ? ਕੁਰਾਨ ਲੱਦ ਕੇ ਲੈ ਗਏ ਇੱਕ ਮਸਜਿਦ ਤੋਂ ਦੂਜੀ ਮਸਜਿਦ ਤੱਕ। ਪੁਰਾਣੇ ਜ਼ਮਾਨੇ 'ਚ ਬਾਰ ਬਰਦਾਰੀ ਦਾ ਕੰਮ ਇਹਨਾਂ ਤਾਂ ਹੁੰਦਾ ਸੀ, ਤੇ ਜੇ ਪਿੱਠ ਦੇ ਉੱਤੇ ਕੁਰਾਨ ਸ਼ਰੀਫ ਲੱਦ ਕੇ ਇੱਕ ਮਸਜਿਦ ਤੋਂ ਦੂਸਰੀ ਮਸਜਿਦ ਵਿੱਚ ਖੱਚਰ ਪਹੁੰਚਾ ਦੇਵੇ ਤੇ ਕੋਈ ਪੀਰ ਸਾਈਂ ਨਹੀਂ ਬਣ ਜਾਂਦੀ, ਉਹ ਆਲਮ ਫਾਜ਼ਲ ਨਹੀਂ ਬਣ ਜਾਂਦੀ, ਉਹ ਕੋਈ ਮੌਲਵੀ ਫਾਜ਼ਲ ਨਹੀਂ ਬਣ ਜਾਂਦੀ। ਤੇ ਜੇ ਗੀਤਾ ਦੀ ਸੌ ਪੋਥੀਆਂ ਲੱਦ ਲਵੇ ਇਹ ਖੱਚਰ ਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਪਹੁੰਚਾ ਦੇਵੇ ਤਾਂ ਭਗਤ ਜੀ ਬਣ ਜਾਏਗੀ। ਤੇ ਸੁੰਦਰ ਗੁਟਕੇ, Sukhmani sahib ਦੇ ਗੁਟਕੇ, ਜਪਜੀ ਸਾਹਿਬ ਦੇ ਗੁਟਕੇ ਸੌ ਪੰਜਾਹ ਲੱਦ ਕੇ ਕਿਸੇ ਖੱਚਰ ਤੇ ਚਲੋ ਇੱਕ ਗੁਰਦੁਆਰੇ ਤੋਂ ਦੂਜੇ ਗੁਰਦੁਆਰੇ ਪਹੁੰਚਾ ਦਈਏ, ਇਹ ਖੱਚਰ ਬ੍ਰਹਮ ਗਿਆਨੀ ਹੋ ਗਈ, ਇਹ ਕੋਈ ਬ੍ਰਹਮ ਗਿਆਨੀ ਹੋ ਗਈ। ਪਿੱਠ ਦੇ ਉੱਤੇ ਗੁਰਬਾਣੀ ਲੱਦੀ ਹੋਈ ਹੋਵੇ ਤਾਂ ਬ੍ਰਹਮ ਗਿਆਨੀ ਨਹੀਂ, ਤੇ ਦਿਮਾਗ ਦੇ ਉੱਤੇ ਜੇ ਲੱਦੀ ਹੋਈ ਹੈ ਤਾਂ ਕਾਹਦਾ ਬ੍ਰਹਮ ਗਿਆਨੀ, ਐਵੇਂ ਬੋਝ ਲੱਦਿਆ।
ਇੱਕ ਭਾਰ ਹੈ, ਖੱਚਰ ਨੇ ਸਿਰ ਤੇ ਚੁੱਕਿਆ ਹੈ, ਕੋਈ ਦਿਮਾਗ ਤੇ ਚੁੱਕੀ ਫਿਰਦਾ। ਬੜੀ ਬਾਣੀ ਯਾਦ ਹੈ, ਪੂਰੀ ਗੀਤਾ ਯਾਦ ਹੈ, ਪੂਰੀ ਕੁਰਾਨ ਹਿਫਜ਼ ਹੈ, ਸਾਰੀ Sukhmani sahib ਯਾਦ ਹੈ, ਸਾਰਾ ਜਾਪ ਸਾਹਿਬ ਯਾਦ ਹੈ, ਅਮਲ ਵਿੱਚ ਨਹੀਂ ਹੈ। ਵਿਅਰਥ ਆਸਾ, ਵਿਅਰਥ ਗਿਆਨ, ਵਿਅਰਥ ਕਰਮ ਅਚੇਤ ਮਨੁੱਖ ਦੇ ਲੱਛਣ ਨੇ। ਅਚੇਤ ਮੈਲਾ ਹੁੰਦਾ ਹੈ, ਸੁਚੇਤ ਪਾਵਨ ਹੁੰਦਾ ਹੈ। ਅਚੇਤ ਮਨੁੱਖ ਦੀ ਇੱਕ ਰੂਪ ਰੇਖਾ ਜੋ ਭਗਤ ਕਬੀਰ ਨੇ ਚਿਤਰੀ ਹੈ, ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ, ਐਸੇ ਲੋਗਨ ਸਿਉ ਕਿਆ ਕਹੀਏ, ਜੋ ਪ੍ਰਭ ਕੀਏ ਭਗਤ ਤੇ ਬਾਹਜ ਤਿਨ ਤੇ ਸਦਾ ਡਰਾਨੇ ਰਹੀਏ। ਸ਼ੇਖ ਸਾਦੀ ਕਹਿੰਦੇ ਨੇ, ਹੇ ਅੱਲਾ, ਇੱਕ ਤੇ ਮੈਂ ਤੈਥੋਂ ਡਰਦਾ, ਦੂਜਾ ਮੈਂ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ। ਪਤਾ ਨਹੀਂ ਕੀ ਕਰਦੇ ਹਨ, ਪਤਾ ਨਹੀਂ ਕੀ ਕਰਦੇ। ਕਿਉਂਕਿ ਜਿਸ ਨੂੰ ਈਸ਼ਵਰ ਦਾ ਭੈ ਨਹੀਂ, ਉਸ ਦਾ ਹਿਰਦਾ ਪਵਿੱਤਰ ਨਹੀਂ ਹੋ ਸਕਦਾ। ਕਾਨੂੰਨ ਦੇ ਭੈ ਨਾਲ ਹਿਰਦਾ ਪਵਿੱਤਰ ਨਹੀਂ ਆਉਂਦਾ। ਤੇ ਜਿੱਥੇ ਜਿੱਥੇ ਬੰਦੇ ਨੂੰ ਪਤਾ ਚੱਲ ਜਾਏ ਹੁਣ ਕਾਨੂੰਨ ਦੀ ਨਿਗਾਹਾਂ ਮੇਰੇ ਤੇ ਨਹੀਂ ਨੇ, ਅਨਰਥ ਕਰਦਾ। ਈਸ਼ਵਰ ਦਾ ਭੈ ਹੀ ਨਿਰਮਲ ਕਰ ਸਕਦਾ, ਕਾਨੂੰਨ ਦਾ ਭੈ ਨਿਰਮਲ ਨਹੀਂ ਕਰਦਾ। ਸਾਰੀ ਦੁਨੀਆ 'ਚ ਕਾਨੂੰਨ ਮੌਜੂਦ ਹੈ, ਪੁਲਿਸ ਮੌਜੂਦ ਹੈ, ਜੇਲ੍ਹਾਂ ਮੌਜੂਦ ਨੇ ਔਰ ਸਜ਼ਾਵਾਂ ਮੌਜੂਦ ਨੇ। ਸਾਰੀ ਦੁਨੀਆ 'ਚ ਚੋਰੀ ਮੌਜੂਦ ਹੈ, ਯਾਰੀ ਮੌਜੂਦ ਹੈ। ਪਿਛਲੇ ਸਾਲ ਦੇ ਇੱਕ ਬੀਬੀ ਕਹਿਣ ਲੱਗੀ, ਗਿਆਨੀ ਜੀ ਮੈਂ ਉੱਪਰ ਲੰਗਰ ਛਕਣ ਵਾਸਤੇ ਗਈ ਹਾਂ, ਪੌੜੀਆਂ 'ਚ ਮੇਰੀ ਜੰਜੀਰੀ ਕਿਸੇ ਨੇ ਖਿੱਚ ਲਈ। ਹੁਣ ਇੱਥੇ ਸਤਸੰਗ ਦੇ 'ਚ ਵੀ ਇਸ ਤਰ੍ਹਾਂ ਹੋ ਜਾਂਦਾ। ਕਾਨੂੰਨ ਦਾ ਭੈ ਹਰ ਥਾਂ ਤੇ ਨਹੀਂ ਹੈ, ਸਮਾਜ ਦਾ ਭੈ ਵੀ ਹਰ ਜਗ੍ਹਾ ਤੇ ਨਹੀਂ ਹੈ। ਈਸ਼ਵਰ ਤੇ ਵਿਆਪਕ ਹੈ, ਇੱਕ ਈਸ਼ਵਰ ਹੀ ਹੈ ਜੋ ਹਰ ਜਗ੍ਹਾ ਦੇਖਦਾ, ਕਾਨੂੰਨ ਹਰ ਜਗ੍ਹਾ ਨਹੀਂ ਦੇਖਦਾ, ਨਹੀਂ ਦੇਖਦਾ। ਸਮਾਜ ਵੀ ਹਰ ਜਗ੍ਹਾ ਨਹੀਂ ਦੇਖਦਾ, ਇਹ ਵੀ ਮੈਂ ਅਰਜ਼ ਕਰਦਾ ਹਾਂ। ਹਰ ਜਗ੍ਹਾ ਸਮਾਜ ਕਿੱਥੇ ਹੋਵੇਗਾ ਤੇ ਹਰ ਜਗ੍ਹਾ ਕਾਨੂੰਨ ਕਿੱਥੇ ਹੋਵੇਗਾ, ਪਰ ਹਰ ਜਗ੍ਹਾ ਪ੍ਰਭੂ ਹੈ। ਪਰਮਾਤਮਾ ਦਾ ਭੈ ਹੀ ਨਿਰਮਲ ਕਰ ਸਕਦਾ, ਕਾਨੂੰਨ ਨਿਰਮਲ ਨਹੀਂ ਕਰ ਸਕਦਾ। ਸਾਰੀ ਦੁਨੀਆ 'ਚ ਕਾਨੂੰਨ ਮੌਜੂਦ ਹੈ, ਸਾਰੀ ਦੁਨੀਆ 'ਚ ਕਤਲ ਵੀ ਮੌਜੂਦ ਹੈ, ਚੋਰੀ ਵੀ ਮੌਜੂਦ ਹੈ, ਯਾਰੀ ਵੀ ਮੌਜੂਦ, ਇੱਜ਼ਤ ਵੀ ਖਤਰੇ 'ਚ, ਜਾਨ ਵੀ ਖਤਰੇ 'ਚ, ਮਾਲ ਵੀ ਖਤਰੇ 'ਚ, ਸਭ ਜਗ੍ਹਾ। ਈਸ਼ਵਰ ਦਾ ਭੈ ਹੀ ਹਿਰਦੇ ਨੂੰ ਨਿਰਮਲ ਕਰਦਾ ਹੈ, ਕਿਉਂਕਿ ਉਹ ਵਿਆਪਕ ਹੈ। ਕਾਨੂੰਨ ਵਿਆਪਕ ਨਹੀਂ ਹੈ, ਕਿਸੇ ਥਾਂ ਦੇਖਦਾ, ਕਿਸੇ ਥਾਂ ਨਹੀਂ ਦੇਖਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇ ਕਈ ਦਫਾ ਕਾਨੂੰਨ ਦੇ ਮੁਹਾਫਿਜ਼ ਹੀ ਕਾਨੂੰਨ ਨੂੰ ਤੋੜਦੇ ਨੇ, ਇਹ ਵੀ ਅਰਜ਼ ਕਰਦੇ ਹਾਂ। ਜਿਨ੍ਹਾਂ ਦਾ ਕੰਮ ਹੁੰਦਾ ਹੈ ਰਖਵਾਲੀ ਕਰਨਾ, ਉਸੇ ਦਾ ਹੀ ਜ਼ਿਕਰ ਗੁਰੂ ਨਾਨਕ ਨੇ ਕੀਤਾ, ਉਲਟੀ ਵਾੜ ਖੇਤ ਕੋ ਖਾਈ। ਵਾੜ ਤੇ ਸੀ ਖੇਤ ਦੀ ਰਖਵਾਲੀ ਵਾਸਤੇ, ਤੇ ਵਾੜ ਹੀ ਖੇਤ ਖਾਣ ਲੱਗ ਪਈ।
ਅਕਸਰ ਐਸਾ ਹੁੰਦਾ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਐਸੇ ਲੋਗਨ ਸਿਉ ਕਿਆ ਕਹੀਏ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਬੈਠਤ ਊਠਤ ਕੁਟਲਤਾ ਚਾਲੇ, ਆਪ ਗਏ ਔਰਨ ਹੂੰ ਘਾਲੇ। ਉੱਠਦਿਆਂ ਬੈਠਦਿਆਂ ਹਰ ਵਕਤ ਕੁਟਲਤਾ, ਹਰ ਵਕਤ ਮਾੜੀ ਸੋਚਣੀ, ਹਰ ਵਕਤ ਭੈੜੀ ਚਾਲ। ਔਰ ਇੱਕ ਨੁਕਤਾ ਹੋਰ ਬਿਆਨ ਕੀਤਾ ਹੈ ਬੜਾ ਕੀਮਤੀ ਕਬੀਰ ਨੇ, ਆਪ ਨ ਦੇ ਚੁਰੂ ਭਰ ਪਾਣੀ, ਤਹ ਨਿੰਦੇ ਜੈ ਗੰਗਾ ਆਨੇ। ਭਾਗੀਰਥ ਦੀ ਨਿੰਦਾ ਕਰਦੇ ਜਿਸ ਨੇ ਗੰਗਾ ਲਿਆਂਦੀ ਸੀ, ਆਪ ਚੁੱਲੂ ਭਰ ਪਾਣੀ ਵੀ ਦੇਣ ਨੂੰ ਤਿਆਰ ਨਹੀਂ, ਪਰ ਭਾਗੀਰਥ ਦੀ ਨਿੰਦਾ ਕਰਦੇ ਨੇ, ਉਸ ਭਗਤ ਦੀ ਨਿੰਦਾ ਕਰਦੇ ਨੇ। ਆਪ ਨ ਦੇ ਚੁਰੂ ਭਰ ਪਾਣੀ, ਤਹ ਨਿੰਦੇ ਜੈ ਗੰਗਾ ਆਨੀ, ਅਵਰਨ ਹਸਤ ਆਪ ਹੈ ਕਾਣੇ, ਤਿਨ ਕੋ ਦੇਖ ਕਬੀਰ ਲਜਾਣੇ। ਮਨੁੱਖ ਹੋ ਕੇ ਤੇ ਇਤਨਾ ਅਚੇਤ ਪਸ਼ੂ ਦੀ ਤਰ੍ਹਾਂ। ਪੱਥਰ ਅਚੇਤ ਜ਼ਰੂਰ ਹੈ ਪਰ ਬੇਖਬਰ ਹੈ, ਬਿਲਕੁਲ ਬਿਲਕੁਲ ਬੇਖਬਰ। ਇਸ ਵਾਸਤੇ ਪੱਥਰ ਨੂੰ ਸੰਗਿਆ ਇਸ ਢੰਗ ਦੀ ਵੀ ਦਿੱਤੀ ਗਈ ਹੈ ਸੰਤ ਦੀ। ਸੰਤ ਕੈਸਾ ਹੁੰਦਾ ਹੈ? ਦੁੱਖ ਸੁੱਖ ਤੋਂ ਨਿਆਰਾ। ਸੰਤ ਕੈਸਾ ਹੁੰਦਾ ਹੈ? ਉਸ ਕੋਲ ਪੁੱਛੋ ਕੁਛ ਪਰਮਾਤਮਾ ਬਾਰੇ, ਤਾਂ ਹੁਣ ਮੈਂ ਅਰਜ਼ ਕਰਾਂ ਉਹ ਕੁਛ ਵੀ ਦੱਸਣ ਜੋਗਾ ਨਹੀਂ ਆਉਂਦਾ। ਇਸ ਸੰਬੰਧ ਵਿੱਚ ਮੈਂ ਉਸਤਾਦ ਜ਼ੋਤ ਦਾ ਇੱਕ ਬੋਲ ਤੁਹਾਡੇ ਸਾਹਮਣੇ ਰੱਖਾਂ। ਸ਼ਾਇਰ ਲੋਕ ਸਾਰੇ ਬੈਠੇ ਨੇ। ਕਿਸਸੇ ਪੂਛੇ ਪਤਾ ਜਾਏ ਮੰਜ਼ਿਲ, ਕਿਸਸੇ ਪਤਾ ਪੂਛੇ ਜਾਏ ਮੰਜ਼ਿਲ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਨੂੰ ਕੁਛ ਤੇਰਾ ਪਤਾ ਸੀ ਉਹ ਤੇ ਤੇਰਾ ਪਤਾ ਦੱਸਣ ਜੋਗਾ ਹੀ ਨਹੀਂ ਸੀ। ਕਿਸਸੇ ਪੂਛੇ ਪਤਾ ਜਾਏ ਮੰਜ਼ਿਲ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਨੇ ਕੁਝ ਉਸਨੂੰ ਜਾਣਿਆ ਉਹ ਤੇ ਕੁਝ ਕਹਿਣ ਜੋਗਾ ਹੀ ਨਾ ਰਿਹਾ। ਉਹ ਤੇ ਕਹਿੰਦੇ ਹੈ, ਕੋਹ ਕਬੀਰ ਗੂੰਗੇ ਗੁਰ ਖਾਇਆ, ਪੁੱਛੇ ਤੋ ਕਿਆ ਕਹੀਏ। ਪਰ ਕੋਈ ਜ਼ਮੀਨ ਆਸਮਾਨ ਦੇ ਕਲਾਬੇ ਮਿਲਾਂਦਾ। ਤੋ ਹੁਣ ਮੈਂ ਅਰਜ਼ ਕਰਾਂ, ਜਿਤਨਾ ਅਚੇਤ ਹੈ ਉਤਨਾ ਕਠੋਰ ਹੈ, ਜਿਤਨਾ ਅਚੇਤ ਹੈ ਉਤਨਾ ਅਪਵਿੱਤਰ ਹੈ, ਜਿਤਨਾ ਅਚੇਤ ਹੈ ਉਤਨਾ ਝੂਠਾ ਹੈ, ਜਿਤਨਾ ਅਚੇਤ ਹੈ ਉਤਨਾ ਨਿੰਦਕ ਹੈ।
ਹਰ ਵਕਤ ਕਠੋਰਤਾ, ਹਰ ਵਕਤ ਨਿੰਦਾ, ਹਰ ਵਕਤ ਚੁਗਲੀ, ਹਰ ਵਕਤ ਚੋਰੀ, ਹਰ ਵਕਤ ਝੂਠ, ਇਹ ਅਚੇਤ ਮਨੁੱਖ ਦੀ ਪਹਿਚਾਣ ਹੈ। ਜੈਸੇ ਪਸ਼ੂ ਗੰਦਗੀ ਖਾ ਲੈਂਦੇ ਨੇ, ਇਸ ਦਾ ਮਨ ਸਾਰਾ ਦਿਨ ਗੰਦਗੀ ਖਾਂਦਾ ਹੈ, ਗੰਦੇ ਵਿਚਾਰ, ਗੰਦੀ ਸੋਚਣੀ, ਗੰਦਾ ਚਿੰਤਨ। ਪਸ਼ੂ ਤਨ ਦੇ ਤਲ ਤੇ ਪਸ਼ੂ ਹੈ, ਮਨੁੱਖ ਤਨ ਦੇ ਤਲ ਤੇ ਠੀਕ ਹੋ ਗਿਆ, ਮਨ ਦੇ ਤਲ ਤੇ ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਚਾਤ। ਤਨ ਤੇ ਇਸਨੇ ਹੁਣ ਬਥੇਰਾ ਸਾਫ ਸੁਥਰਾ ਕਰ ਲਿਆ, ਕੱਪੜੇ ਵੀ ਸਾਫ, ਮੂੰਹ ਮੱਥਾ ਵੀ ਸਾਫ, ਚਿਕਣਾ ਚੁਪਣਾ, ਲੇਕਿਨ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਤੇ ਗਜ਼ਬ ਦੀ ਗੱਲ, ਜੇ ਮਨ ਦੀ ਮੈਲ ਚੰਗੀ ਲੱਗਦੀ ਹੈ ਤੇ ਗੰਦਗੀ ਸੂਅਰ ਨੂੰ ਚੰਗੀ ਲੱਗਦੀ ਹੈ। ਕਊਆ ਕਹਾਂ ਕਪੂਰ ਚਰਾਏ, ਕੋਈ ਕਪੂਰ ਕੌਏ ਦੇ ਮੂੰਹ ਦੇ ਵਿੱਚ ਥੋੜੀ ਹੋਵੇਗਾ, ਗੰਦਗੀ ਹੋਵੇਗੀ, ਇੱਲ ਦੇ ਮੂੰਹ ਦੇ ਵਿੱਚ ਗੰਦਗੀ ਹੋਵੇਗੀ। ਮਨ ਦੇ ਵਿੱਚ ਹਰ ਵਕਤ ਗੰਦੇ ਵਿਚਾਰ, ਗੰਦੀ ਸੋਚਣੀ, ਗੰਦਾ ਚਿੰਤਨ, ਤੇ ਮਨ ਤੇ ਪਸ਼ੂ ਹੈ, ਅਚੇਤ ਹੈ। ਇਹ ਕਿਸ ਤਰ੍ਹਾਂ ਸੁਚੇਤ ਹੋਵੇ? ਸੁੱਤੇ ਨੂੰ ਕਿਸ ਤਰ੍ਹਾਂ ਜਗਾਉਂਦੇ ਆ? ਆਵਾਜ਼ ਨਾਲ। ਜਿਤਨੇ ਅਸੀਂ ਜਾਗੇ ਹੋਇਆ, ਬਸ ਇੱਥੋਂ ਹੀ ਯਾਤਰਾ ਸ਼ੁਰੂ ਹੋਵੇਗੀ। ਪਰਮਾਤਮਾ ਦੀ ਯਾਤਰਾ ਕਿੱਥੋਂ ਸ਼ੁਰੂ ਹੋਵੇਗੀ? ਜਿੱਥੇ ਅਸੀਂ ਖੜੇ ਹਾਂ। ਹਰ ਬੰਦਾ ਅਲੱਗ-ਅਲੱਗ ਥਾਂ ਤੇ ਖੜਾ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਆਪ ਇਤਨੇ ਸਾਰੇ ਬੈਠੇ ਹੋ, ਮੰਨਿਆ ਹੀ ਨਹੀਂ ਜਾ ਸਕਦਾ ਕਿ ਸਾਰੇ ਇੱਕੋ ਹੀ ਜਗ੍ਹਾ ਖੜੇ ਹੋਣਗੇ। ਕੋਈ ਬਹੁਤ ਅੱਗੇ ਹੋਵੇਗਾ, ਕੋਈ ਬਹੁਤ ਅੱਗੇ ਹੋਵੇਗਾ, ਕੋਈ ਪਛੜਿਆ ਹੋਵੇਗਾ, ਕੋਈ ਬਹੁਤ ਪਛੜਿਆ ਹੋਵੇਗਾ, ਇੱਕ ਜਗ੍ਹਾ ਨਹੀਂ ਹੋਵੇਗਾ। ਇਸ ਵਾਸਤੇ ਸਤਸੰਗ ਨੂੰ ਇੱਕ ਵਿਦਿਆਲਾ ਕਹਿੰਦੇ ਨੇ, ਸਕੂਲ ਕਹਿੰਦੇ ਨੇ। ਤੇ ਸਕੂਲ ਵਿੱਚ ਪਹਿਲੀ ਕਲਾਸ ਵੀ ਹੈ, ਦੂਜੀ ਵੀ ਹੈ, ਤੀਜੀ ਵੀ ਹੈ, ਚੌਥੀ ਵੀ ਹੈ, ਪੰਜਵੀਂ ਵੀ ਹੈ। ਕਈ ਦਫਾ ਕਈ ਸੱਜਣ ਮਿਲਦੇ ਨੇ, ਕਹਿੰਦੇ ਨੇ ਗਿਆਨੀ ਜੀ ਇੱਕ ਸ਼ਬਦ ਕੁਛ ਕਹਿੰਦਾ ਹੈ, ਦੂਜਾ ਸ਼ਬਦ ਕੁਛ ਕਹਿੰਦਾ ਹੈ, ਤੀਜਾ ਕੁਛ ਕਹਿੰਦਾ ਹੈ। ਤਾਂ ਮੈਂ ਕਿਹਾ ਇਸ ਤਰ੍ਹਾਂ ਹੀ ਹੁੰਦਾ, ਪਹਿਲੀ ਕਲਾਸ 'ਚ ਕੋਈ ਹੋਰ ਪੜ੍ਹਾਇਆ ਜਾ ਰਿਹਾ, ਦੂਜੀ 'ਚ ਹੋਰ ਪੜ੍ਹਾਇਆ ਜਾ ਰਿਹਾ, ਤੀਜੀ 'ਚ ਹੋਰ ਪੜ੍ਹਾਇਆ, ਤੇ ਕਲਾਸ ਇੱਥੇ ਵੀ ਜੈਸੇ ਜੈਸੇ ਸੁਰਤ ਅੱਗੇ ਵੱਧਦੀ ਹੈ ਤਾਂ ਫਿਰ ਹੋਰ ਕੁਛ ਅਨੁਭਵ ਜਾਗਦੇ ਨੇ, ਉਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ। ਸੁੱਤੇ ਹੋਏ ਨੂੰ ਜਗਾਉਣ ਦਾ ਤਰੀਕਾ ਇੱਕੋ ਹੀ ਹੈ, ਆਵਾਜ਼। ਆਵਾਜ਼ ਤੋ ਕਿਹੜੀ ਆਵਾਜ਼? ਮੈਂ ਫਿਰ ਅਰਜ਼ ਕਰਾਂ, ਪਸ਼ੂਆਂ ਕੋਲ ਆਵਾਜ਼ ਹੈ, ਅਲਫਾਜ਼ ਨਹੀਂ। ਬਨਸਪਤੀ ਕੋਲ ਆਵਾਜ਼ ਵੀ ਕੋਈ ਨਹੀਂ, ਆਵਾਜ਼ ਨਹੀਂ ਹੈ। ਇਸ ਵਾਸਤੇ ਬਨਸਪਤੀ ਕਿਸੇ ਨਾਲ ਵੀ ਸੰਬੰਧ ਜੋੜਨ ਦੇ ਵਿੱਚ ਅਸਮਰਥ ਹੈ। ਸੰਬੰਧ ਜੁੜਦੇ ਨੇ ਬੋਲ ਕੇ।
ਬਹੁਤ ਕੀਮਤੀ ਬੋਲ, ਤਾ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬੋ ਹੁਨਰ ਨਿਹੁਫਤਾ ਬਾਸ਼ਦ। ਮਨੁੱਖ ਦੀ ਬਹੁਤੀ ਅਹਿਮੀਅਤ, ਖਾਸੀਅਤ ਜਾਂ ਉਸ ਦਾ ਘਿਨਾਉਣਾ ਰੂਪ ਬੋਲ ਚਾਲ ਤੋਂ ਹੀ ਪ੍ਰਗਟ ਹੁੰਦਾ ਹੈ। ਤਾ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬੋ ਹੁਨਰ ਨਿਹੁਫਤਾ ਬਾਸ਼ਦ। ਕਹਿੰਦੇ ਨੇ ਮਨੁੱਖ ਦੇ ਹੱਥ ਇਤਨੇ ਗੰਦੇ ਨਹੀਂ, ਪੈਰ ਇਤਨੇ ਗੰਦੇ ਨਹੀਂ, ਬੋਲ ਜਿਤਨੇ ਗੰਦੇ ਨੇ। ਹੈਰਾਨ ਹੋਣਾ, ਗਾਲ ਚਾਰ ਕੱਢਣਗੇ, ਗੱਲ ਇੱਕ ਕਰਨਗੇ, ਬੋਲ ਇਤਨੇ ਗੰਦੇ। ਬਹੁਤ ਸਾਰੇ ਮਨੁੱਖ ਹੱਥ ਤੇ ਸਾਫ਼ ਨੇ, ਪੈਰ ਤੇ ਠੀਕ ਨੇ, ਬੋਲ ਗੰਦੇ ਨੇ। ਤਾ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬੋ ਹੁਨਰ ਨਿਹੁਫਤਾ ਬਾਸ਼ਦ। ਨੱਬੇ ਫੀਸਦੀ ਮਨੁੱਖ ਬਾਹਰ ਪ੍ਰਗਟ ਹੁੰਦਾ ਹੈ ਆਪਣੇ ਬੋਲਾਂ ਚੋਂ। ਬੋਲਾਂ ਵਿੱਚ ਨਿੰਦਾ ਹੈ, ਬੋਲਾਂ ਵਿੱਚ ਕਠੋਰਤਾ ਹੈ, ਬੋਲਾਂ ਵਿੱਚ ਝੂਠ ਹੈ, ਬੋਲਾਂ ਵਿੱਚ ਗਾਲਾਂ ਨੇ। ਇਸ ਤੋਂ ਹੀ ਪਤਾ ਚੱਲਦਾ ਹੈ ਮਨੁੱਖ ਕੀ ਹੈ, ਇਹ ਮਨੁੱਖ ਕੀ ਹੈ। ਹਮੋ ਮਰਦ ਬਾਸ਼ਦ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਐ ਔਰੰਗਜ਼ੇਬ, ਮਰਦ ਤੇ ਉਹੀ ਹੈ ਕੌਣ? ਜਿਸ ਦੇ ਬੋਲਣ ਦੀ ਸੁਖਨ ਹੋਵੇ, ਬੋਲਣਾ ਠੀਕ ਹੋਵੇ। ਔਰੰਗਜ਼ੇਬ ਦਾ ਬੋਲਣਾ ਬੜਾ ਕਠੋਰ ਸੀ, ਕਠੋਰ ਸੀ, ਸਖਤ ਬੋਲਦਾ ਸੀ, ਉਹਦੇ ਬੋਲਾਂ ਵਿੱਚ ਬੜੀ ਸਖਤੀ ਸੀ। ਕਠੋਰ ਬੋਲਣਾ ਇੰਜ ਹੈ ਜਿਵੇਂ ਹਿਰਦਾ ਅਜੇ ਪੱਥਰ ਹੈ ਤੇ ਪੱਥਰ ਤੇ ਕਠੋਰ ਹੈ। ਇਹ ਹਿਰਦਾ ਅਜੇ ਪੱਥਰ ਹੈ, ਇਹ ਮਨੁੱਖ ਦੀ ਸ਼ਕਲ ਹੈ, ਪਰ ਅਜੇ ਪੱਥਰ ਦਾ ਸੁਭਾਅ ਇਸ ਦੇ ਕੋਲ ਬਹੁਤ ਜ਼ਿਆਦਾ ਹੈ, ਤਾਂ ਪ੍ਰਗਟ ਤੇ ਬੋਲਾਂ ਤੋਂ ਹੀ ਹੋਵੇਗਾ। ਤਾਂ ਮਰਦੇ ਸੁਖਨ ਨਾ ਗੁਫਤਾ ਬਾਸ਼ਦ, ਐਬੋ ਹੁਨਰ ਨਿਹੁਫਤਾ ਬਾਸ਼ਦ। ਇਹਨਾਂ ਬੋਲਾਂ ਨੂੰ ਬਦਲਣਾ ਹੈ। ਗੁਰੂ ਨੇ ਇੱਕ ਬੋਲ ਦਿੱਤਾ ਹੈ ਜਿਹਨੂੰ ਗੁਰੂ ਮੰਤਰ ਕਹਿ ਦਿੰਦੇ ਨੇ। ਗੁਰੂ ਕਹਿੰਦੇ ਲੰਬੇ ਚੌੜੇ ਗਿਆਨ ਨੂੰ ਛੱਡ, ਕਿਉਂਕਿ ਇਤਨਾ ਗਿਆਨ ਤੇਰੀ ਪਕੜ ਦੇ ਚ ਆਵੇ ਇਤਨਾ ਤੂੰ ਜਾਗਿਆ ਹੋਇਆ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗਿਆਨ ਦੇ ਭੰਡਾਰ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਰ ਇਤਨਾ ਗਿਆਨ ਮਨੁੱਖ ਕੋਲ ਨਹੀਂ ਹੈ, ਲੇਕਿਨ ਇਤਨੇ ਗਿਆਨ ਦੀ ਪਾਤਰਤਾ ਮਨੁੱਖ ਰੱਖਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਉਂਕਿ ਇਹ ਜਾਗੇ ਹੋਇਆਂ ਦੇ ਬੋਲ ਨੇ। ਕਲ ਜਾਗੇ ਨਾਮਾ ਜੈ ਦੇਵ, ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਨਾਮਦੇਵ ਜਾਗੇ ਹੋਏ ਨੇ, ਕਬੀਰ ਜਾਗੇ ਹੋਏ ਹੈ, ਤ੍ਰਿਲੋਚਨ ਜਾਗੇ ਹੋਏ ਨੇ, ਜਗਤ ਸੁੱਤਾ ਹੋਇਆ, ਸੰਸਾਰ ਸੁੱਤਾ ਹੋਇਆ। ਸੁੱਤੇ ਤੋਂ ਮੁਰਾਦ ਅਚੇਤ, ਸੁੱਤਾ ਹੋਣਾ ਇਸ ਤਰ੍ਹਾਂ ਜਿਵੇਂ ਪੱਥਰ, ਅਚੇਤ।
ਇੱਕ ਦਫਾ ਮੈਂ ਫਿਰ ਦੁਹਰਾਵਾਂ, ਜਿਤਨਾ ਅਚੇਤ ਮਨੁੱਖ ਹੋਵੇਗਾ ਕਠੋਰ ਹੋਵੇਗਾ, ਜਿਤਨਾ ਅਚੇਤ ਹੋਵੇਗਾ ਸ਼ੂਮ ਹੋਵੇਗਾ, ਜਿਤਨਾ ਅਚੇਤ ਹੋਵੇਗਾ ਦੂਜੇ ਦਾ ਬੁਰਾ ਹੀ ਮੰਗੇਗਾ, ਜਿਤਨਾ ਅਚੇਤ ਹੋਵੇਗਾ ਉਹਦੇ ਬੋਲਾਂ 'ਚ ਵੀ ਗੰਦਗੀ ਹੋਵੇਗੀ। ਇਹ ਅਚੇਤ ਮਨੁੱਖ ਦੀ ਪਹਿਚਾਣ ਹੈ, ਇਹ ਅਚੇਤ ਮਨੁੱਖ ਦੇ ਲੱਛਣ ਨੇ। ਸੁਚੇਤ ਕਿਵੇਂ ਹੋਈ ਹੈ? ਕਹਿੰਦੇ ਨੇ ਸਰੀਰਕ ਤਲ ਤੇ ਕੋਈ ਸੁੱਤਾ ਹੋਏ ਤੇ ਦੂਜਾ ਵੀ ਜਗਾ ਸਕਦਾ ਹੈ, ਪਰ ਮਾਨਸਿਕ ਤਲ ਤੇ ਕੋਈ ਸੁੱਤਾ ਹੋਏ ਤੇ ਦੂਜਾ ਨਹੀਂ ਜਗਾ ਸਕਦਾ ਸੀ, ਆਪ ਹੀ ਜਗਾਣਾ। ਆਪ ਕਥੇ ਆਪ ਸੁਣਨੇ ਹਾਰ। ਇਹ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਤੋ ਜਾਗਾਂਗੇ ਕਿਤਨੇ? ਚਲੋ ਦਸ ਫੀਸਦੀ ਮਨ ਜਾਗੇ ਹੋਇਆ ਤੇ ਇਤਨਾ ਹੀ ਸੁਣੇ। ਜ਼ਬਾਨ ਜਦ ਬੋਲੇ ਵਾਹਿਗੁਰੂ ਤੇ ਦਸ ਫੀਸਦੀ ਮਨ ਜਾਗੇ ਹੋਏ ਸੁਣੇ।
ਵਾਹ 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 ਵਾਹ
ਗੁਰਬਾਣੀ ਤੇ ਇੰਜ ਕਹਿੰਦੀ, ਇੱਕ ਦਫਾ ਸੁਣਦਿਆਂ ਵੀ ਪੂਰਾ ਜਾਗ ਜਾਏਗਾ, ਪੂਰਾ ਸੁਚੇਤ ਹੋ ਜਾਏਗਾ। ਏਕ ਚਿੱਤ ਜਾਏ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਸ ਨੂੰ ਕਿਧਰੇ ਅਤਕਥਨੀ ਨਾ ਲੈ ਲੈਣਾ ਕਿ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਇੱਕ ਦਫਾ, ਜਿਸਨੇ ਇੱਕ ਦਫਾ ਆਖਿਆ ਵਾਹਿਗੁਰੂ, ਖੇਡ ਬਣ ਗਏ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਨਿਮਕ, ਨਿਮਕ ਇੱਕ ਛਿਣ ਹੈ, ਇੱਕ ਸੈਕਿੰਡ ਹੈ।
ਆਹਾ
ਤੇ ਮੈਂ ਅਰਜ਼ ਕਰਾਂ ਸਾਰੇ ਮਹਾਮੰਤਰ ਦੁਨੀਆ ਦੇ ਵਿੱਚ ਜਿਤਨੇ ਨਾ ਇੱਕ ਸੈਕਿੰਡ ਦੇ ਵਿੱਚ ਪੂਰੇ ਹੋ ਜਾਂਦੇ ਨੇ।
ਵਾਹਿਗੁਰੂ
ਅੱਲਾਹੂ ਇੱਕ ਸੈਕਿੰਡ ਦੇ ਵਿੱਚ ਪੂਰਾ ਹੋ ਗਿਆ, ਓਮ ਇੱਕ ਸੈਕਿੰਡ ਦੇ ਵਿੱਚ ਪੂਰਾ ਹੋ ਜਾਂਦਾ, ਰਾਮ ਇੱਕ ਸੈਕਿੰਡ ਦੇ ਵਿੱਚ ਪੂਰਾ ਹੋ ਜਾਂਦਾ,
ਵਾਹਿਗੁਰੂ
ਵਾਹਿਗੁਰੂ ਇੱਕ ਸੈਕਿੰਡ ਦੇ ਵਿੱਚ ਪੂਰਾ ਹੋ। ਇੱਕ ਸੈਕਿੰਡ ਇੱਕ ਦਮ ਹੈ, ਇੱਕ ਦਮ ਇੱਕ ਸੈਕਿੰਡ ਹੈ। ਤੇ ਪਰਮਾਤਮਾ ਮਿਲੇਗਾ ਇੱਕ ਦਮ ਦੇ ਵਿੱਚ। ਖੁਲਾਸਾ ਮੈਂ ਬਾਅਦ ਵਿੱਚ ਤੁਹਾਡੇ ਸਾਹਮਣੇ ਕਰਾਂਗਾ ਦੂਸਰੀ ਹਾਜ਼ਰੀ 'ਚ। ਇੱਕ ਦਮ ਦੇ ਵਿੱਚ ਖੇਡ ਬਣ ਸਕਦੀ ਹੈ। ਫਿਰ ਤੁਸੀਂ ਆਖੋਗੇ ਫਿਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਦੀ ਕੀ ਲੋੜ ਹੈ, ਇੱਕ ਦਫਾ ਠੀਕ।
ਆਹਾ
ਜ਼ਬਾਨ ਵਾਹਿਗੁਰੂ ਆਖੇ ਤੇ ਮਨ ਸੁਣੇ, ਜਿਤਨਾ ਜਾਗਿਆ ਹੋਇਆ ਮਨ ਹੈ ਇਹ ਸੁਣੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਕਿ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ, ਜਾਚ ਆ ਜਾਏ।
ਵਾਹਿਗੁਰੂ
ਉਹ ਇੱਕ ਦਫਾ ਹੀ ਕਾਫੀ ਹੈ, ਉਹ ਕਰੋੜ ਦਫਾ ਆਖਣ ਦੀ ਲੋੜ ਨਹੀਂ।
ਤੇ ਕਰੋੜ ਦਫਾ ਦੇ ਵਾਹਿਗੁਰੂ ਵਾਹਿਗੁਰੂ ਆਖਦਿਆਂ ਗੱਲ ਬਣੇਗੀ ਵੀ ਕੁਛ ਨਹੀਂ, ਬਣੇਗੀ ਜਦ ਵੀ ਉਹ ਇੱਕ ਦਫਾ ਦੇ। ਇੱਕ ਚਿੱਤ ਜਾਏ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਸ ਨੂੰ ਬਾਰੀਕੀਆਂ ਦੇ ਨਾਲ ਗੁਰਬਾਣੀ ਨੇ, ਭਾਈ ਗੁਰਦਾਸ ਨੇ, ਭਾਈ ਨੰਦ ਲਾਲ ਨੇ ਜਿਵੇਂ ਬਿਆਨ ਕੀਤਾ, ਮੈਂ ਰਾਤ ਦੀ ਹਾਜ਼ਰੀ ਤੁਹਾਡੇ ਸਾਹਮਣੇ ਰੱਖਾਂਗਾ। ਮਨੁੱਖ ਜਿਤਨਾ ਅਚੇਤ ਹੈ, ਇਸ ਤੋਂ ਜ਼ਿਆਦਾ ਵੀ ਅਚੇਤ ਹੋ ਸਕਦਾ ਹੈ ਅਗਰ ਕੋਈ ਸੰਗਤ ਹੋ ਜਾਏ। ਮਨੁੱਖ ਜਿਤਨਾ ਸੁਚੇਤ ਹੈ, ਇਸ ਤੋਂ ਜ਼ਿਆਦਾ ਵੀ ਸੁਚੇਤ ਹੋ ਸਕਦਾ ਹੈ, ਪੂਰਨ ਸੁਚੇਤ ਹੋ ਸਕਦਾ ਹੈ ਅਗਰ ਸਤਸੰਗ ਹੋ ਜਾਏ। ਤੋ ਇਹ ਸਤਸੰਗ ਸਿਰਫ ਸੁਚੇਤ ਕਰਨ ਵਾਸਤੇ ਹੈ, ਜਗਾਉਣ ਵਾਸਤੇ ਹੈ। ਇੱਥੋਂ ਇਹ ਪ੍ਰੇਰਣਾ ਲੈਣੀ ਹੈ ਕਿ ਵਾਹਿਗੁਰੂ ਮੰਤਰ ਦੇ ਜਪ ਨਾਲ ਆਪਣੇ ਆਪ ਨੂੰ ਜਗਾਈਏ। ਗੁਰਬਾਣੀ ਇਹੀ ਕਹਿੰਦੀ ਏ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾ।